ਮੇਰੇ ਕੋਲ 7 ਵਜੇ ਮੈਂ ਸਕੇਟਸ ਕਲਾਸ ਤੋਂ ਬਾਅਦ ਫੋਨ ਕੀਤਾ ਕਿ ਗੁੜੀਆ ਘਰ ਕਿਉਂ ਨਹੀਂ ਆਈ? ਕਹਿੰਦੇ ਅਸੀਂ ਮਾਰਕੀਟ ਜਾ ਰਹੇ ਹਾਂ, ਉਹਨੂੰ ਪੀਜ਼ਾ ਵਗੈਰਾ ਖਵਾਊਂਗਾ ਤੇ ਜਮੈਟਰੀ ਦਵਾਉਣੀ ਹੈ। ਮੈਨੂੰ ਕਿਹਾ ਕੋਈ ਨਹੀਂ, ਘਰੇ ਆ ਜਾਓ, ਆਪਾਂ ਕੱਲ੍ਹ ਨੂੰ ਚੱਲਾਂਗੇ। ਕਹਿੰਦੇ ਨਹੀਂ, ਮੈਂ ਜਾ ਰਿਹਾ। ਮੈਂ ਫਿਰ 8 ਕੁ ਵਜੇ ਫੋਨ ਕੀਤਾ, ਮੈਂ ਕਿਹਾ ਇੰਨੀ ਲੇਟ ਹੋ ਗਏ, ਆਏ ਨਹੀਂ। ਕਹਿੰਦੇ ਠਹਿਰ ਕੇ ਆਵਾਂਗੇ, ਅਸੀਂ ਹਲੇ ਘੁੰਮ ਰਹੇ ਹਾਂ। ਫਿਰ ਮੈਂ 8:45 ਵੱਜ ਗਏ, ਮੈਂ ਕਿਹਾ ਹੁਣ 8:45 ਵੱਜ ਗਏ, ਆਏ ਨਹੀਂ ਹਲੇ। ਕਹਿੰਦੇ ਦੁੱਧ ਲੈ ਕੇ ਆ ਰਹੇ ਹਾਂ। ਫਿਰ 9 ਵਜੇ ਫੋਨ ਕੀਤਾ, ਕਹਿੰਦੇ ਤੂੰ ਛੇਤੀ ਨੀਚੇ ਆ, ਮਾਨੀ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ, ਮਾਨੀ ਨੂੰ ਕੀ ਹੋ ਗਿਆ। ਜਦੋਂ ਮੈਂ ਨੀਚੇ ਆਈ ਤਾਂ ਗੱਡੀ ਨਹੀਂ ਸੀ। ਮੈਂ ਦੁਬਾਰਾ ਫਿਰ ਫੋਨ ਕੀਤਾ ਅਤੇ ਜਦੋਂ ਮੈਂ ਆਈ ਨੀਚੇ ਤਾਂ ਮਾਨੀ ਬਿਲਕੁਲ ਬੁਰਾ ਹਾਲ, ਗੱਡੀ ਦੇ ਵਿੱਚ ਹੱਥ ਪੈਰ ਲਮਕੇ ਪਏ। ਅਤੇ ਮੈंने ਕਿਹਾ ਮਾਨੀ ਨੂੰ ਕੀ ਹੋ ਗਿਆ? ਕਹਿੰਦੇ ਪਤਾ ਨਹੀਂ, ਹਲੇ ਤਾਂ 5 ਮਿੰਟ ਪਹਿਲਾਂ ਠੀਕ ਸੀ, ਹੁਣੀ ਹੁਣੀ ਪਤਾ ਨਹੀਂ, ਕਹਿੰਦੇ ਪੀਜ਼ਾ ਖਾਧਾ, ਪੀਜ਼ਾ ਖਾਧਾ, ਪੀਜ਼ਾ ਖਾ ਕੇ ਕੁਛ ਹੋ ਗਿਆ। ਬਸ ਫਿਰ ਉਸ ਤੋਂ ਬਾਅਦ ਅਸੀਂ ਹਸਪੀਟਲ ਲਿਆਏ ਉਹਨੂੰ, ਕੁਛ ਵੀ ਨਹੀਂ ਸੀ ਉਹਦੇ ਵਿੱਚ।
ਪਹਿਲਾਂ ਵੀ ਕਦੇ ਕੋਈ ਇੱਦਾਂ ਦੀ ਘਟਨਾ ਹੋਈ ਉਹਦੇ ਨਾਲ?
ਹਾਂਜੀ, ਅੱਜ ਤੋਂ 2-2.5 ਮਹੀਨੇ ਪਹਿਲਾਂ ਉਹਦੇ ਸਕੂਲ ਦੀ ਪਾਣੀ ਦੀ ਬੋਟਲ ਦੇ ਵਿੱਚ ਜ਼ਹਿਰ ਮਿਲਾਇਆ ਸੀ। ਤੁਸੀਂ ਸਕੂਲ ਵਾਲਿਆਂ ਨੂੰ ਪੁੱਛ ਸਕਦੇ ਹੋ, ਹੋਲੀ ਹਾਰਟ ਸਕੂਲ 'ਚ ਪੜ੍ਹਦੀ ਸੀ। ਬਸ ਉਦੋਂ ਐਂ ਲੱਗਿਆ ਵੀ ਗਲਤਫਹਿਮੀ ਹੋ ਰਹੀ ਹੈ, ਗਲਤਫਹਿਮੀ ਹੋ ਰਹੀ ਹੈ।
ਕੀ ਕਾਰਨ ਸਮਝਦੇ ਹੋ ਕਿ ਕਿਉਂ ਇਦਾਂ ਕੀਤਾ ਹੈਗਾ? ਕੋਈ ਪਹਿਲਾਂ ਕੋਈ
ਬਸ ਉਹ ਸ਼ੁਰੂ ਤੋਂ ਉਹਨੂੰ ਪਸੰਦ ਨਹੀਂ ਕਰਦੇ ਸੀ। ਸਾਡੀ ਰੀਮੈਰਿਜ ਹੋਈ ਹੈ ਅਤੇ ਐਂ ਕਹਿੰਦੇ ਸੀ ਵੀ ਇਸ ਗੁੜੀਆ ਨੂੰ ਨਹੀਂ ਰੱਖਣਾ, ਆਪਾਂ ਦੋਨੇ ਰਵਾਂਗੇ।
ਕਿੰਨਾ ਟਾਈਮ ਪਹਿਲਾਂ ਮੈਰਿਜ ਹੋਈ ਸੀ? ਕੋਈ ਉਹਨਾਂ ਦੇ ਵੀ ਕੋਈ
ਇੱਕ ਸਾਲ ਹੋਇਆ। ਨਹੀਂ।
ਬਸ ਬੇਟਾ ਕਲਾਸ ਚ ਲੈ ਕੇ ਗਿਆ ਗਾ, ਸਟੇਟਿੰਗ ਕਲਾਸ ਲਾਉਂਦੀ ਹੁੰਦੀ ਸੀ ਕੁੜੀ। ਤੇ 6 ਵਜੇ ਦੀ ਗਈ, 9:15 ਲੈ ਕੇ ਆਏਗਾ ਘਰੇ, ਮਾਰੀ ਵੀ।
ਪਹਿਲਾਂ ਵੀ ਕਦੇ ਕੋਈ ਇਦਾਂ ਦੀ ਘਟਨਾ ਹੋਈ ਹੈ ਸਾਹਮਣੇ?
ਪਹਿਲਾਂ ਇੱਕ ਵਾਰੀ ਪਾਣੀ 'ਚ ਕੈਮੀਕਲ ਪਾਇਆ ਬਿੱਲਾ, ਇੱਕ ਵਾਰ ਦੁੱਧ 'ਚ ਪਾਣੀ ਪਾ ਕੇ, ਦੁੱਧ 'ਚ ਪਾ ਕੇ ਲੈ ਕੇ ਆਏਗਾ। ਉਹਦੇ ਦੁੱਧ ਤੇ ਪੀਤਾ ਨਹੀਂ ਕੈਮੀਕਲ। ਸਕੂਲ 'ਚ ਫੋਨ ਆ ਗਿਆ ਸੀਗਾ ਵੀ ਬੱਚਾ ਵੋਮਟਿੰਗ ਲੱਗ ਗਈ, ਬੱਚੇ ਨੂੰ ਲੈ ਜਾਓ ਵਾਪਸ। ਪਾਣੀ ਦੀ ਜਿਹੜੀ ਪਾਣੀ ਦੀ ਬੋਤਲ ਸੀ ਸਕੂਲ ਵਾਲੀ, ਉਹਦੇ ਵਿੱਚ ਕੈਮੀਕਲ ਪਾਇਆ ਹੋਇਆ ਸੀ।
ਉਦੋਂ ਕੋਈ ਤੁਸੀਂ ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ?
ਨਾ ਜੀ, ਫਿਰ ਕੁੜੀ ਕਹਿੰਦੀ ਮੰਮੀ ਨਹੀਂ, ਕਹਿੰਦੀ ਆਪਾਂ ਨੂੰ ਗਲਤ ਫਹਿਮੀ ਹੋ ਗਈ, ਨਹੀਂ ਐਸਾ ਕੰਮ ਕਾਂਡ ਨਹੀਂ ਕਰ ਸਕਦਾ ਇਹ। ਬਸ ਕੁੜੀ ਵਿਸ਼ਵਾਸ ਵਿਸ਼ਵਾਸ ਦੇ ਤੇ ਰਾਜੇ ਸਾਨੂੰ ਦਾ ਧੋਖਾ ਖਾ।
ਕੀ ਕਾਰਨ ਕੀ ਹੈ, ਕਿ ਕੀ ਸਮਝਦੇ ਕਿਉਂ ਇਦਾਂ ਉਹਨੇ ਕੀਤਾ?
ਬਸ ਰਾਜੇ ਕੁੜੀ ਨੂੰ ਲਾਈਕ ਨਹੀਂ ਸੀ ਕਰਦੇ, ਸਾਲ ਹੋ ਗਏ ਸੀ ਵਿਆਹ ਨੂੰ। ਕੁੜੀ ਨੇ ਪਾਪਾ ਪਾਪਾ ਕਰਦੇ, ਪਾਪਾ ਅੱਜ ਮੇਰੇ ਪੇਪਰ ਹੈ, ਤੁਸੀਂ ਬੈਸਟ ਸਟਾਪ ਲਗੋ ਲੋ। ਕਦੇ ਉਂਗਲ ਲਾ ਕੇ ਬਾਜ਼ਾਰ ਸੀ ਲੈ ਕੇ ਜਾਂਦਾ ਸੀ, ਕਦੇ ਕੁਛ ਨਹੀਂ ਸੀ, ਲਾਈਕ ਨਹੀਂ ਸੀ ਕਰਦਾ। 2 ਮਹੀਨੇ ਤਾਂ ਕਹਿਣ ਲੱਗੇ ਤੇਰੇ ਮਾਇਕੇ ਛੱਡ ਦੇ ਕੁੜੀ ਨੂੰ। ਉਹ ਕਹਿੰਦੀ ਕਿ ਨਵਾਂ ਸੈਕਸ਼ਨ ਸ਼ੁਰੂ ਹੋ ਰਿਹਾ, ਕਹਿੰਦੀ ਅਸੀਂ ਬਾਏ, ਅਸੀਂ ਚੱਲੇ, ਜਾਣਾ ਵੀ ਨਹੀਂ, ਤੁਸੀਂ ਛੱਡਣਾ ਵੀ ਨਹੀਂ। ਤੇ ਕੁੜੀ ਦੇ ਬਸ ਰਾਤ ਡੈੱਡ ਬੋਡੀ ਖਤਮ ਕਰ ਦਿੱਤੀ।
ਹੁਣ ਕਿੱਥੇ ਆ ਉਹ?
ਫਰਾਰ ਹੈ ਜੀ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੰਗ ਤਾਂ ਅਸੀਂ ਇਹੀ ਕਰਦੇ, ਸਾਨੂੰ ਤਾਂ ਇਨਸਾਫ ਚਾਹੀਦਾ ਹੈਗਾ। ਬਰਾਬਰ ਸਾਡੇ ਬਰਾਬਰ ਮਾਰੋ ਕੁੜੀ ਨੂੰ, ਅਸੀਂ ਫਿਰ ਚੱਕਾਂਗੇ। ਅਸੀਂ ਤਾਂ ਬਸ ਇਨਸਾਫ ਮੰਗਦੇ ਹਾਂ।
ਇਹ ਮਾਰਿਆ ਉਹਦੇ ਬਾਪ ਨੇ ਹੀ ਹੈ?
ਹਾਂਜੀ, ਕੁੜੀ ਦੇ ਬਾਪ ਨੇ ਮਾਰਿਆ।
ਕਿੱਥੋਂ ਲੈ ਕੇ ਕਿੱਥੋਂ ਆਇਆ ਸੀ ਤੇ ਕਿਵੇਂ ਮਾਰਿਆ ਕੁਛ?
ਘਰੋਂ ਲੈ ਕੇ ਗਿਆ ਜੀ, ਤੋਲੀਆ ਧਰਵਾਇਆ ਗੱਡੀ ਦੇ ਵਿੱਚ, ਕਦੇ ਅੱਗੇ ਨਾ ਪਿੱਛੇ ਤੋਲੀਆ ਧਰਿਆ। ਮੈਂ ਪੀਜ਼ਾ ਖਵਾ ਰਿਹਾ ਜੀ, ਮੈਂ ਫਲਾਣਾ ਕਰ ਰਿਹਾ ਜੀ, ਮੈਂ ਤਿਮਕਾ, ਕੁਛ ਨਹੀਂ ਕੀਤਾ ਉਹਨੇ। ਇਹ ਤਾਂ ਸਿਰਫ ਪਲਾਨ ਬਣਾ ਕੇ ਗਏ, ਲੈ ਕੇ ਗਏ। ਟਾਵਲ ਰੱਖਿਆ, ਟਾਵਲ ਆਈ ਨਹੀਂ ਪਤਾ ਮੂੰਹ ਤੇ ਰੱਖ ਕੇ ਮਾਰੀ ਹੈ ਜੀ ਕੁੜੀ, ਰੱਬ ਜਾਣੇ ਕਿਵੇਂ ਮਾਰੀ ਹੈ। ਕੁੜੀ ਦੇ ਨਾਖੂਨ ਮਾਰੇ ਵੀ ਸੀ, ਪੂਰਾ ਨੋਚਿਆ ਪਿਆ ਸੀ ਮੂੰਹ।
ਸਪੈਸ਼ਲ ਇਸੇ ਕਰਕੇ ਲੈ ਕੇ ਗਿਆ ਸੀ ਜਾਂ ਕਿਤੇ ਕੁੜੀ ਗਈ ਹੋਈ ਸੀ ਉੱਥੋਂ ਲੈ?
ਹਾਂਜੀ, ਹਾਂਜੀ। ਨਹੀਂ ਨਹੀਂ ਨਹੀਂ, ਕੁੜੀ ਸਪੈਸ਼ਲ ਲੈ ਕੇ ਗਏ, ਸਟੇਡੀਅਮ ਕਲਾਸ ਲਾਉਂਦੀ ਹੁੰਦੀ ਸੀ 6 ਤੋਂ 7 ਵਜੇ ਤੱਕ ਦੀ। 7 ਵਜੇ ਤੋਂ ਬਾਅਦ 9:15 ਲੈ ਕੇ ਆਇਆ ਫਟਾਫਟ, ਕਹਿੰਦਾ ਨੀਚੇ ਆ ਜਾ ਮੇਰੀ ਬੇਟੀ ਨੂੰ ਕਹਿੰਦਾ, ਤੇ ਮਾਨਵੀ ਦੀ ਹਾਲਤ ਖਰਾਬ ਹੈ। ਮਾਨਵੀ ਤਾਂ ਉੱਥੇ ਖਤਮ ਸੀ ਜੀ ਮੇਰੀ।
ਹਾਂਜੀ, ਉੱਥੇ ਮਾਰ ਕੇ ਲੈ ਕੇ ਆਏ ਜੀ। ਸਾਨੂੰ ਤਾਂ ਇਨਸਾਫ ਹੀ ਚਾਹੀਦਾ ਜੀ, ਬਰਾਬਰ ਸਾਨੂੰ ਉਹਨਾਂ ਦੀ ਫੈਮਿਲੀ ਬਰਾਬਰ ਸਮਝੋ ਖਤਮ ਕਰਵਾਓ ਸਾਨੂੰ। ਹਾਂਜੀ, ਉਹਨਾਂ ਦਾ ਕੋਈ ਨਹੀਂ ਆਇਆ, ਸਾਨੂੰ ਇਨਸਾਫ ਚਾਹੀਦਾ। ਅਸੀਂ ਬੱਚੇ ਨੂੰ ਬਾਅਦ ਚ ਚੱਕਾਂਗੇ, ਸਾਨੂੰ ਇਨਸਾਫ ਚਾਹੀਦਾ।
ਕੱਲ੍ਹ ਰਾਤ ਇੱਕ ਡਾਕਟਰੀ ਰੁਕਾ ਮਸੂਲ ਹੋਇਆ ਸੀ ਸਾਨੂੰ ਸਿਵਲ ਹਸਪਤਾਲ ਸੰਗਰੂਰ ਤੋਂ ਕਿ ਮਾਨਵੀ ਨਾਂ ਦੀ ਲੜਕੀ ਮੋਰਚਰੀ 'ਚ ਡੈਥ ਹੋ ਗਈ ਉਹਦੀ ਮੋਰਚਰੀ 'ਚ। ਉਸ ਤੋਂ ਬਾਅਦ ਅਸੀਂ ਇੱਥੇ ਆਏ ਪੁਲਿਸ ਪਾਰਟੀ ਸਮੇਤ ਤੇ ਮਾਨਵੀ ਦੀ ਮਦਰ ਸਾਨੂੰ ਨੇਹਾ ਮਿਲੀ ਹੈ ਜੀ ਇੱਥੇ। ਉਹਨੇ ਸਟੇਟਮੈਂਟ ਲਿਖਾਈ, ਉਹਦੀ ਸਟੇਟਮੈਂਟ ਦੇ ਬਿਹਾਫ 'ਤੇ ਜਿਹੜਾ ਮਾਨਵੀ ਦਾ ਸੈਕਿੰਡ ਫਾਦਰ ਸੀਗਾ ਸੰਦੀਪ ਗੋਇਲ, ਉਹਦੇ 'ਤੇ ਅਸੀਂ 103 BNS ਤਹਿਤ ਮੁਕੱਦਮਾ ਦਰਜ ਕੀਤਾ ਤੇ ਤਫਤੀਸ਼ ਅਮਲ 'ਚ ਲਿਆ ਰਹੇ ਹਾਂ। ਹੁਣ ਪੋਸਟਮਾਰਟਮ ਹੋ ਰਿਹਾ, ਡਾਕਟਰੀ ਬੋਰਡ ਬੈਠਾ ਡਾਕਟਰਸ ਦਾ ਤੇ ਮੌਤ ਦੇ ਸਹੀ ਕਾਰਨਾਂ ਦਾ ਬਾਅਦ 'ਚ ਹੀ ਪਤਾ ਲੱਗੂਗਾ।
ਲੜਕੀ ਦੀ ਕਿੰਨੀ ਉਮਰ ਹੈ ਜੀ ਜਿਹਦੀ
ਕਰੀਬ 8-9 ਸਾਲ ਦੱਸਦੇ ਨੇ ਜੀ।
ਕੋਈ ਕਾਰਨ ਪਤਾ ਲੱਗਿਆ ਜੀ, ਕੀ ਕਾਰਨ ਨੇ, ਕਿਸ ਤਰ੍ਹਾਂ ਕੀਤਾ ਗਿਆ ਮਰਡਰ?
ਜੋ ਇਹਨਾਂ ਦੀ ਮਦਰ ਨੇ ਸਟੇਟਮੈਂਟ ਲਿਖਾਇਆ, ਉਹਨਾਂ ਨੇ ਕਿਹਾ ਕਿ ਜਿਹੜਾ ਸਾਹ ਘੁੱਟ ਕੇ ਜਾਂ ਕੁਝ ਜ਼ਹਿਰੀਲੀ ਚੀਜ਼ ਦੇ ਕੇ ਮਾਰਿਆ ਬੱਚੀ ਨੂੰ। ਉਹਦੇ ਬਿਆਨਾਂ ਦੇ ਤਹਿਤ 103 BNS ਦਾ ਮੁਕੱਦਮਾ ਦਰਜ।
ਕਿ ਫੈਮਿਲੀ ਨੇ ਆਰੋਪ ਲਾਇਆ ਵੀ ਕੋਈ ਪਹਿਲਾਂ ਵੀ ਇਹੋ ਜਿਹਾ ਕੀਤਾ ਗਿਆ ਕੋਈ ਲੜਕੀ ਦੇ ਨਾਲ?
ਨਹੀਂ, ਹਾਲੇ ਤਫਤੀਸ਼ 'ਚ ਜੇ ਕੋਈ ਗੱਲ ਸਾਹਮਣੇ ਆਉਂਦੀ ਤੁਹਾਨੂੰ ਦੱਸ ਦਾਂਗੇ।
ਅਰੈਸਟ ਹੋ?
ਨਹੀਂ ਜੀ ਨਹੀਂ, ਅਰੈਸਟ ਨਹੀਂ ਹੋਈ ਅਜੇ ਕਿਸੇ ਦੀ ਵੀ। ਤਫਤੀਸ਼ ਚੱਲ ਰਹੀ ਹੈ, ਜਲਦ ਤੋਂ ਜਲਦ ਗ੍ਰਿਫਤਾਰੀਆਂ ਵੀ ਹੋਣਗੀਆਂ।